ਹਾਂਜੀ, ਸਤਿ ਸ਼੍ਰੀ ਅਕਾਲ ਯਾਰਾਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਵਲੌਗ 'ਚ। ਇਹ ਸਿੰਪਲ ਵਲੌਗ ਨਹੀਂ, ਇਹ ਬਹੁਤ ਸਪੈਸ਼ਲ ਵਲੌਗ ਹੈ। ਕਿਉਂ? ਕਿਉਂਕਿ ਮੈਂ ਐਕਚੁਅਲੀ ਹੁਣੇ ਹੁਣੇ ਨਹਾ ਕੇ ਆਇਆ ਸੀਗਾ ਤੇ ਵਾਲ ਡਰਾਈ ਕਰ ਰਿਹਾ ਸੀ। ਮੈਂ ਠੰਡ ਲੱਗ ਰਹੀ ਸੀ ਅੱਜ, ਪਤਾ ਨਹੀਂ ਕਿਉਂ ਇੱਕਦਮ ਗਰਮੀ ਬਹੁਤ ਹੈ ਪਰ ਠੰਡ ਲੱਗ ਰਹੀ ਸੀ ਮੈਨੂੰ, ਤੇ ਵਾਲ ਡਰਾਈ ਕਰ ਰਿਹਾ ਸੀ। ਇੱਕਦਮ ਫੋਨ ਆਇਆ ਪ੍ਰੀਤ ਨੂੰ, ਮਤਲਬ ਮੇਰੇ ਫੋਨ ਤੇ ਆਇਆ, ਮੇਰਾ ਫੋਨ ਅੰਦਰ ਪਿਆ ਸੀ। ਪ੍ਰੀਤ ਕਹਿੰਦੀ ਕੁਛ ਆ ਰਿਹਾ ਪਾਰਸਲ, ਤੁਸੀਂ ਆਰਡਰ ਕਰਿਆ ਕੁਛ? ਮੈਂ ਕਿਹਾ ਨਹੀਂ, ਮੈਂ ਕੁਛ ਨਹੀਂ ਆਰਡਰ ਕਰਿਆ। ਤੇ ਮੈਂ ਚੱਲ ਫਿਰ ਵੀ ਕੀ ਪਤਾ ਗਲਤੀ ਨਾਲ ਆ ਜਾਂਦਾ ਕੋਈ, ਮੈਂ ਚੱਲ ਦੇਖ ਲਾਂਗੇ ਬਾਹਰ ਜਾ ਕੇ। ਉਹਦਾ ਫੋਨ ਆਇਆ ਮੁੰਡੇ ਦਾ ਤੇ ਇੱਕ ਬਹੁਤ ਸਪੈਸ਼ਲ ਚੀਜ਼ ਆ ਚੁੱਕੀ ਹੈ ਆਪਣੇ ਕੋਲ, ਜੋ ਕਿ ਤੁਹਾਡੀ ਤੇ ਸਾਡੀ ਮਿਹਨਤ, ਸਾਡੀ ਮਿਹਨਤ ਤੁਹਾਡੇ ਪਿਆਰ ਨਾਲ ਆਈ ਹੈ। ਆਹ ਚੀਜ਼ ਦੇਖੋ, YouTube ਦਾ silver play button ਆ ਚੁੱਕਾ ਦੂਜੇ ਵਾਲਾ। ਪਹਿਲਾਂ ਆਪਣਾ ਆਇਆ ਸੀ ਚਾਰ ਸਾਲ ਪਹਿਲਾਂ, ਉਹਦਾ ਪ੍ਰੋਸੀਜਰ ਹੋਰ ਸੀ, ਉਹ ਦਿੱਲੀ ਏਅਰਪੋਰਟ ਤੋਂ ਫੋਨ ਆਉਂਦਾ ਸੀ, ਕੇ ਵਾਈ ਸੀ ਕਰਾਉਂਦੇ ਸੀਗੇ। ਤਾਂ ਮੈਨੂੰ ਉਮੀਦ ਨਹੀਂ ਸੀ ਇੰਨੀ ਛੇਤੀ ਆ ਜਾਊਗਾ ਇਹ, ਬਟ ਇਹ ਵਿਦਆਊਟ ਐਨੀ ਕੇ ਵਾਈ ਸੀ, ਕੁਛ ਨਹੀਂ ਮੰਗਿਆ, ਕੁਛ ਨਹੀਂ ਦੱਸਿਆ, ਬਸ ਉੱਥੋਂ ਮੈਂ ਆਰਡਰ ਕਰਤਾ ਲਿਖ ਕੇ ਵੀ ਇਹਦੇ ਉੱਪਰ ਕੀ ਲਿਖਿਆ ਆਣਾ ਚਾਹੀਦਾ ਆਣਾ ਚਾਹੀਦਾ। ਫੰਬਲ ਹੋ ਰਿਹਾ ਸੀ, ਐਕਸਾਈਟਮੈਂਟ ਦੇਖ ਰਹੇ ਹੋ ਮੇਰੀ। ਹੁਣ ਡਾਇਰੈਕਟ ਆ ਚੁੱਕਿਆ ਤੇ ਮੇਰੇ ਤੋਂ ਐਕਸਾਈਟਮੈਂਟ ਕੰਟਰੋਲ ਨਹੀਂ ਹੋ ਰਹੀ। ਆ ਦਰਵਾਜ਼ਾ ਖੋਲੋ,
ਤਾਂ ਤਾਂ ਤੇਰੇ ਤੋਂ ਵੱਧ ਐਕਸਾਈਟਮੈਂਟ ਆ।
ਦਰਵਾਜ਼ਾ ਹੀ ਲਾ ਲਿਆ ਕੁੜੀਆਂ ਨੇ, ਲਾ ਲਿਆ ਦਰਵਾਜ਼ਾ ਵੀ ਲਾ ਲਿਆ।
ਅਸੀਂ ਉਦੋਂ ਬੰਦ ਨਹੀਂ ਐਕਸਾਈਟਮੈਂਟ।
ਹੈਲੋ,
ਹਾਏ ਵਾਹਿਗੁਰੂ ਵਾਹਿਗੁਰੂ।
ਇਹਨੂੰ ਪਤਾ ਸੀ ਕੁੜੀ ਨੂੰ, ਮੈਂ ਪਹਿਲੀ ਦੱਸ ਸੀ ਇਹਨੇ ਕੁੜੀ ਨੇ, ਕਹਿੰਦੀ ਬਟਨ ਆ ਰਿਹਾ ਹੋਣਾ।
ਮੈਂ ਤਾਂ ਪਹਿਲੀ ਮੰਮੀ ਕੈਂਚੀ ਲੈ ਕੇ ਦਿਓ ਇਹਨੂੰ, ਆ ਕੱਟੀਏ। ਮੈਂ ਤਾਂ ਪਹਿਲੀ ਪਤਾ ਸੀ ਬਟਨ ਆਇਆ। ਮੈਂ ਮੰਮਾ ਨੂੰ ਪਹਿਲੀ ਕਹਤਾ ਸੀ, ਮੈਂ ਕਿਹਾ ਮੰਮਾ ਕਹਿੰਦੇ, ਮੰਮਾ ਮੈਨੂੰ ਬੋਲਣ ਲੱਗੇ, ਮੈਂ ਕਿਹਾ ਤੂੰ ਕੀ ਮੰਗਾ ਲਿਆ ਨਹੀਂ ਮੈਨੂੰ ਦੱਸੇ ਬਿਨਾਂ ਦੱਸੇ। ਮੈਂ ਕਿਹਾ ਇਹ ਕੀ ਮੰਗਾਇਆ, ਮੈਂ ਤਾਂ ਕੁਝ ਵੀ ਨਹੀਂ ਮੰਗਾਇਆ। ਮੈਂ ਕਿਹਾ ਮੈਨੂੰ ਤਾਂ ਐਂ ਲੱਗਦਾ ਬਟਨ ਆਇਆ, ਆਪਾਂ ਤਾਂ ਕੁਝ ਮੰਗਾਇਆ ਨਹੀਂ। ਮੰਮਾ ਤਾਂ ਮੇਰੇ ਤੇ, ਮੰਮੀ ਨੇ ਮੇਰੇ ਤੇ ਯਕੀਨ ਨਹੀਂ ਕੀਤਾ ਹੈਗਾ ਕਿੰਨੀ ਦੇਰ।
ਬਾਬਾ ਨੂੰ ਕਿਹੜਾ ਯਕੀਨ ਹੋਇਆ ਇਹਦਾ ਆਉਣਾ ਨਾ।
ਮੈਂ ਕਿਹਾ ਕੁਝ ਪਾਰਸਲ ਆ ਗਿਆ ਹੋਣਾ, ਮੈਂ ਲਾਈਟਾਂ ਲੁੱਟਾਂ, ਮੈਂ ਲਾਈਟਾਂ ਲੁੱਟਾਂ।
ਇਹ ਕਹਿੰਦੇ ਕਿਸੇ ਨੇ ਗਿਫਟ ਭੇਜ, ਬਵਨ ਬਵਨ ਕਹਿੰਦੇ ਕਿਸੇ ਨੇ ਗਿਫਟ ਭੇਜਤਾ ਹੋਣਾ।
ਮੇਰੀ ਮੇਰੀ ਗੱਲ ਮੇਰੀ ਗੱਲ ਸੁਣ, ਪਹਿਲਾਂ ਵਾਲਾ ਨਾ ਆਇਆ ਤੇ ਜਿਹੜਾ ਬਟਨ ਉਦੋਂ ਮੈਂ ਤੇ ਬਾਬਨ ਨੇ ਖੋਲਿਆ ਸੀ ਨਾ, ਆਪਾਂ ਨੇ ਖੋਲਿਆ ਸੀ ਨਾ, ਮੈਂ ਵਿੱਚ ਫੋਟੋ ਖਿੱਚਦੀ ਤੇ ਦੇਖ ਕੇ ਸੀ ਦੋਨਾਂ ਨੇ।
ਹਾਂ,
ਹਾਂ ਮੈਨੂੰ ਪਤਾ, ਤੁਹਾਡੀ ਫਰਸਟ ਫੋਟੋ ਮੈਂ ਦੇਖੀ ਸੀਗੀ ਉਹ ਵਿਆਹ ਤੋਂ ਪਹਿਲਾਂ।
ਹੁਣ ਇਹ ਤੇ ਤੋਂ ਹੁਣ ਇਹ ਤੇ ਤੋਂ ਤਾਂ ਤੇ ਤੋਂ ਖਿਲਾ ਰਹੇ ਹੁਣ ਫਟਾਫਟ ਗੋਲਡਨ ਵੀ ਆ ਗਏ।
ਗੋਲਡਨ ਛੇਤੀ ਆ ਜਾਏਗਾ ਗੋਲਡਨ ਵੀ।
ਮੈਂ ਕਹਿੰਦਾ ਤੀਜਾ ਵੀ ਲਿਆ ਦਾਂਗਾ, ਉੱਥੇ ਟੰਗ ਦਾਂਗੇ ਤੀਜਾ ਵੀ। ਪਹਿਲਾ, ਦੂਜਾ, ਰੱਬ ਕਰੇ ਦੋਨਾਂ ਦਾ ਗੋਲਡਨ ਆ ਜੇ।
ਵਾਹਿਗੁਰੂ।
ਤੇ ਪਿਆਰ ਚਾਹੀਦਾ ਤੁਹਾਡਾ ਆਬਵੀਅਸਲੀ, ਤੁਸੀਂ ਲਾਈਕ ਸ਼ੇਅਰ ਕਮੈਂਟ ਤੇ ਵੱਧ ਤੋਂ ਵੱਧ ਕਰਿਆ ਕਰੋ, ਸਾਰਾ ਕੁਝ ਕਰਿਆ ਕਰੋ, ਠੀਕ ਆ, ਤਾਂ ਕਿ ਆਪਣਾ ਗੋਲਡਨ ਪਲੇ ਬਟਨ ਆਏ ਦੋਨੋਂ ਚੈਨਲਾਂ ਦਾ। ਡਨ ਆ?
ਤੁਹਾਡੇ ਸਾਰਿਆਂ ਦੀ ਤੁਹਾਡੇ ਸਾਰਿਆਂ ਦੇ ਪਿਆਰ ਤੋਂ ਬਿਨਾਂ ਇਹ ਪੋਸੀਬਲ ਹੀ ਨਹੀਂ ਹੈਗਾ। ਸੋ ਇਸ ਕਰਕੇ ਤੁਸੀਂ ਸਾਰੇ ਜਣੇ ਏਦਾਂ ਪਿਆਰ ਦਿਓ ਤਾਂ ਕਿ ਆਪਾਂ ਛੇਤੀ ਛੇਤੀ ਗੋਲਡਨ ਪਲੇ ਬਟਨ ਵੀ ਲੈ ਕੇ ਆਈਏ।
ਅਮਰੀਕਾ ਤੋਂ ਆਇਆ ਅਗਲਾ, ਉਹ ਰੀਆ ਕੋਲੋਂ ਆਇਆ ਤੇ ਰੀਆ ਨੂੰ ਫੜਾ ਦਿੰਦੇ। ਰੀਆ ਨੇ ਪਤਾ ਨਹੀਂ ਕਦੋਂ ਆਉਣਾ, ਰੀ ਬਟਨ ਸਾਡਾ ਉੱਥੇ ਰਹਿ ਜਾਂਦਾ।
ਰੀਆ ਦੇ ਆਉਣ ਤੋਂ ਪਹਿਲਾਂ ਹੀ ਆ ਗਿਆ ਇਹ। ਰੀਆ ਨੇ ਤਾਂ ਹਲੇ ਪਤਾ ਨਹੀਂ ਕਦੋਂ ਆਉਣਾ ਹੈ।
ਇਹਨੂੰ ਪੁੱਛ ਲੈ, ਰੀਆ ਨੂੰ ਮਿਲਿਆ ਆ?
ਰੀਆ ਨੂੰ ਮਿਲਾ ਆ?
ਰੀਆ ਨੂੰ ਕਹਿ ਦਿੰਦੇ ਪਹਿਲਾਂ ਹੀ ਇੱਕ ਆਈਫੋਨ ਡੱਬੇ 'ਚ ਪਾ ਕੇ ਭੇਜ ਦਿੰਦੀ ਡੱਬੇ 'ਚ।
ਅੱਛਾ ਸਹੀ ਗੱਲ ਆ।
ਕਰੋ ਕਰੋ ਓਪਨ ਕਰੋ।
ਵਾਹਿਗੁਰੂ ਬਾਬਾ ਜੀ
ਵਾਹਿਗੁਰੂ ਜੀ, ਸਤਿ
ਬੋਲੇ ਸੋ ਨਿਹਾਲ,
ਸਤਿ ਸ਼੍ਰੀ
ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅਕਾਲ।
ਓ my god, premium premium packing.
ਮੈਂ ਕਿਹਾ ਹੈ ਬਲੈਕ ਕਲਰ ਕਾ ਤੋਂ ਕਰਨ ਲੱਗ ਗਿਆ ਸਿਲਵਰ ਤੋਂ।
ਇਦਾਂ ਹੀ ਇਦਾਂ ਹੀ ਆਂਦਾ ਇਹ।
ਦੇਖੋ silver play button, black play button.
ਇੱਕ ਹੋਰ ਆ ਗਿਆ ਸਰਟੀਫਿਕੇਟ।
ਲਓ ਇੱਕ ਹੋਰ ਸਰਟੀਫਿਕੇਟ ਆ ਗਿਆ।
ਇਹ ਨਵਾਂ ਸਰਟੀਫਿਕੇਟ ਹੈ ਦੇਖੋ, ਤੇ ਉਹ ਪੁਰਾਣਾ ਸੀ। ਇਹ ਵੀ ਕਰਾਵਾਂਗੇ ਆਪਾਂ, ਜੜਾਵਾਂਗੇ ਇਹਨੂੰ ਵੀ, ਠੀਕ ਆ।
Bawan and Preet.
ਹਾਂ, Bawan and Preet, ਓਹੋ ਊਹੂ, ਪੇਸਟਰੀ ਆ ਜਾਣ ਸ਼ਾਮ ਨੂੰ ਵਧੀਆ ਵਾਲੀ।
Oh wow, Satnam Waheguru.
ਵਾਹ Waheguru Baba ji, ਇੱਕ ਬਟਨ ਹੋਰ, ਇੱਕ ਨਹੀਂ ਦੋ ਬਟਨ ਹੋਰ, ਗੋਲਡਨ ਉਹ ਵੀ।
ਦੇਖੀਏ ਜਨਾਬ, ਦੇਖੀਏ। ਕਿਉਂ ਓਏ
ਬਿਊਟੀਫੁਲ ਬਿਊਟੀਫੁਲ। ਲਿਆ ਮੈਂ
ਇਹਦਾ ਵੀ ਮੂੰਹ ਦੇਖੀ ਉਹਦਾ।
ਤੇਰਾ ਭਾਈ ਆ ਗਿਆ,
ਭਾਈ ਆ ਗਿਆ ਤੇਰਾ।
ਤੇਰਾ ਭਾਈ ਆ ਗਿਆ। ਬਸ ਇੰਨਾ ਫਰਕ ਹੈ ਤੇਰੇ ਤੇ ਕੱਲਾ ਬਵਨ ਲਿਖਿਆ, ਇਸ ਤੇ ਪ੍ਰੀਤ ਵੀ ਲਿਖਿਆ ਹੈ।
ਉਹ ਤੇ ਦੇਖੋ ਟੀਮ ਬਵਨ ਲਿਖਿਆ ਹੋਇਆ ਨਾ, ਇਹ ਤੇ ਲਿਖਿਆ ਹੋਇਆ, ਇਹ ਤਾਂ ਕੁਝ ਫਰਕ ਨਹੀਂ ਪਾਇਆ ਇਹਨਾਂ ਨੇ ਚਾਰ ਸਾਲਾਂ 'ਚ।
Bawan ਐਂਡ ਪ੍ਰੀਤ।
ਚਾਰ ਸਾਲਾਂ 'ਚ ਕੋਈ ਫਰਕ ਨਹੀਂ ਪਾਇਆ। ਦੇਖੋ ਮਤਲਬ ਕੁਝ ਵੀ ਸੇਮ ਲਿਖਿਆ ਹੋਇਆ, ਫॉर ਪਾਸਿੰਗ ਇੱਕ ਲੱਖ ਸਬਸਕ੍ਰਾਈਬਰਸ।
ਹਮ
ਮੋਟਾ ਜਿਹਾ ਹੈ।
ਮੈਂ ਥੋੜੀ ਜਿਹੀ ਬਟ ਆਪਣੀ ਖੁਸ਼ੀ ਜ਼ਾਹਿਰ ਕਰਨ ਲਈ ਥੋੜੀ ਜਿਹੀ ਮੈਂ ਹਲੇ ਐਵੇਂ ਹੋਈ ਪਈ ਆ
ਆਹ ਉਹਦੇ ਉੱਭਰ ਮੈਂ ਉਹਦੇ ਉੱਭਰ ਮੈਂ ਇਹਦੇ ਵੀ ਉੱਭਰ ਮੈਂ।
ਉਹ 'ਚ ਵੀ ਉੱਭਰ ਮੈਂ ਉੱਭਰ ਮੈਂ ਮਤਲਬ ਬਾਹਰ ਨੂੰ ਅੱਖਰ ਲਿਖੇ ਹੋਏ ਕੀ।
ਟੇਢੀ ਮੇਢੀ ਜੀ। ਇੱਕ ਚੀਜ਼ ਦਾ ਫਰਕ ਹੈਗਾ, ਇਹਦੇ ਕਲਰ ਲਾਈਟ ਹੈ ਕਾਫੀ, ਜਿਹੜੇ ਨੰਬਰ ਲਿਖੇ ਹੋਏ ਨੇ ਉਹਦੇ ਕਲਰ ਡਾਰਕ ਨੇ। ਦੇਖੋ ਦੇਖੋ ਦੂਰੋਂ ਹੀ ਦਿਖ ਰਿਹਾ ਕਿ ਵੈਸੇ ਹੀ ਲੱਗ ਰਿਹਾ, ਮੈਨੂੰ ਹੀ ਲੱਗ ਰਿਹਾ।
ਨਹੀਂ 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 ਨਹੀਂ, ਸਾਈਡ ਤੋਂ ਨਹੀਂ ਨਹੀਂ ਬਾਬੂ, ਆ ਦੇਖ ਦੇਖ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਆ ਦੇਖੋ ਆ ਦੇਖੋ, ਸਾਈਡ ਤੋਂ ਦੇਖ ਨਾ, ਆ ਦੇਖ ਹੁਣ ਦੇਖ, ਮੇਰੇ ਹੱਥ 'ਚ ਫੜਿਆ ਹੋਇਆ ਦੇਖ, ਫਰੰਟ ਤੋਂ ਫਰੰਟ
ਹਾਂ, ਫਿਰ ਆਪਣੇ ਹੱਥ 'ਚ
ਚਾਨਣਾ ਪੈ ਗਿਆ ਨਾ।
ਤੋਂ ਫਰੰਟ ਤੋਂ ਫਰੰਟ ਤੋਂ ਉਹ ਲੱਗਦਾ ਲਾਈਟ।
ਆਪਣੇ ਹੱਥ 'ਚ ਲਾਈਟ ਲੱਗਦਾ ਕਲਰ। ਵਾਹ, ਇਹ ਜਾਦੂਈ ਬਟਨ ਹੈ, ਜਾਦੂਈ ਬਟਨ।
ਦੇਖ ਮੂੰਹ ਨਹੀਂ ਨਾ ਸ਼ੀਸ਼ੇ 'ਚ।
ਸ਼ੀਸ਼ਾ ਰੱਖ ਲਈਏ ਇਹਨੂੰ, ਸ਼ੀਸ਼ਾ ਹੀ ਰੱਖ ਲਈਏ।
ਅਸੀਂ ਫੋਟੋ ਖਿੱਚੀ ਸੀ ਸ਼ੀਸ਼ੇ 'ਚ ਮੂੰਹ ਦੇਖ ਕੇ ਇਹਦੇ ਨਾਲ।
ਤੁਹਾਨੂੰ ਸਾਰਿਆਂ ਨੂੰ ਮੈਂ ਦੱਸਦਾ, ਜਿਹੜਾ ਫਸਟ ਬਵਨ ਦਾ ਪਲੇ ਬਟਨ ਮਿਲਿਆ ਸੀਗਾ ਨਾ, ਉਸੇ ਦਿਨ ਜਿਸ ਦਿਨ ਅਸੀਂ ਮਿਲੇ ਸੀ ਉਸੇ ਦਿਨ ਬਵਨ ਨੂੰ ਬਟਨ ਮਿਲਿਆ ਸੀ।
ਉਹ ਜਿਸ ਦਿਨ ਜਿਸ ਦਿਨ ਅਸੀਂ ਮਿਲੇ ਸੀ ਉਸ ਦਿਨ ਬਟਨ ਮਿਲਿਆ ਸੀ।
ਤੁਹਾਨੂੰ ਪਤਾ ਯਾਦ ਹੈ ਮੰਮੀ ਇਹ ਗੱਲ? ਜਿਸ ਦਿਨ ਮੈਂ ਮਿਲੀ ਸੀ ਇਹਨਾਂ ਨੂੰ, ਉਸੇ ਦਿਨ ਇਹਨਾਂ ਦਾ ਬਟਨ ਆਇਆ ਸੀ। ਇਹਨਾਂ ਦੀ ਜੀਵਨ ਸਾਥੀ ਵੀ ਉਸੇ ਦਿਨ ਇਹਨਾਂ ਨੂੰ ਮਿਲੀ ਆ ਔਰ ਇਹਨਾਂ ਦਾ ਬਟਨ ਵੀ ਇਹਨਾਂ ਨੂੰ ਉਸੇ ਦਿਨ ਮਿਲਿਆ। ਯਾਨੀ ਕਿ ਵਰਕ ਔਰ ਲਾਈਫ ਕੱਟਣ ਲਈ ਜਿਹੜਾ ਲਾਈਫ ਪਾਰਟਨਰ ਹੁੰਦਾ ਉਹ
ਫਿਰ ਕੇਕ ਲੈ ਕੇ ਆਈ ਤੀ ਪ੍ਰੀਤ ਨਾ।
ਪ੍ਰੋਫੈਸ਼ਨਲ ਲਾਈਫ ਤੇ ਪਰਸਨਲ ਲਾਈਫ ਸੇਮ ਟਾਈਮ ਤੇ ਮਿਲੇ ਸੀ,
ਸੇਮ ਟਾਈਮ ਤੇ
ਹਾਂ,
ਕਹਿਣ ਦਾ ਮਤਲਬ ਇਹ ਹੈ ਹਨਾ।
ਮਿਲੀ ਸੀ।
ਕੇਕ ਲੈ ਕੇ ਆਈ ਸੀ ਫਿਰ ਤੂੰ ਨਾ, ਕੱਟਿਆ ਸੀ ਕੇਕ।
ਹਾਂ, ਕਹਿਣ ਦਾ
ਨਹੀਂ ਕੇਕ ਤਾਂ ਵਾਇਰਲ ਤੇ ਫਿਰ ਪੰਜ ਮਿਲੀਅਨ ਹੋਏ ਸੀ ਵੀਡੀਓ ਤੇ।
ਕੇਕ ਤਾਂ ਮੰਮੀ ਮੈਂ ਉਦੋਂ ਲੈ ਕੇ ਆਈ ਸੀਗੀ, ਪੰਜ ਮਿਲੀਅਨ ਹੋਏ ਸੀਗੇ ਜਦੋਂ।
ਅੱਛਾ ਅੱਛਾ ਅੱਛਾ,
ਹੂੰ
ਹਾਂ,
ਠੀਕ ਹੈ ਠੀਕ।
ਅੱਜ ਉਸ ਵੀਡੀਓ ਦਾ ਗਿਆਰਾਂ ਮਿਲੀਅਨ, ਉਹ ਅਲੱਗ ਗੱਲ ਹੈ, ਦਸ ਮਿਲੀਅਨ ਦਾ ਕੇਕ ਨਹੀਂ ਲੈ ਕੇ ਆਈ ਕੁੜੀ, ਪਰ ਪੰਜ ਮਿਲੀਅਨ ਤੇ ਕੇਕ ਲੈ ਕੇ ਆਈ ਸੀ।
ਹੁਣ ਤਾਂ ਤੁਸੀਂ ਲਿਆਣਾ, ਹੁਣ ਤਾਂ ਮੈਂ ਉਰੇ ਆ ਗਈ ਪਰਮਾਨੈਂਟਲੀ, ਪਹਿਲਾਂ ਮੈਂ ਉੱਧਰ ਸੀ ਤਾਂ ਲੈ ਕੇ ਆਈ ਸੀ।
ਚਲੋ ਹੁਣ ਆਪਾਂ ਹੁਣ ਆਪਾਂ ਬਟਨ ਦੇਖ ਲਈ ਅੱਜ ਨਾਲ, ਔਰ ਸ਼ਾਮ ਨੂੰ ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ ਤੇ ਥੋੜਾ ਬਹੁਤਾ ਖਾਣ ਪੀਣ ਜਾਵਾਂਗੇ, ਉਹ ਤੁਹਾਨੂੰ ਦਿਖਾ ਲਾਂਗੇ ਵਲੌਗ 'ਚ, ਠੀਕ ਹੈ।
ਸ਼ੁਕਰਾਨਾ ਕਰਨ ਗੁਰੂ ਦਾ।
ਇਸ ਵਲੌਗ ਨੂੰ ਦੇਖਣ ਵਾਸਤੇ ਅੱਗੇ ਬਣੇ ਰਹੋ, ਠੀਕ ਆ। ਹੁਣ ਆਪਾਂ ਕੱਪੜੇ ਕੁਪੜੇ ਚੇਂਜ ਕਰਕੇ ਮਿਲਦੇ ਹਾਂ। ਹਾਂਜੀ, ਰੈਡੀ ਹੋ ਚੁੱਕੇ ਆ ਤੇ ਆਪਾਂ ਬਟਨ ਵੀ ਰੱਖ ਲਿਆ ਪਿੱਛੇ। ਹਾਏ,
ਹਾਏ ਹਾਏ, ਹੈਲੋ ਛੋੜੋ, ਹਰੇ ਕ੍ਰਿਸ਼ਨਾ ਬੋਲੋ।
ਠੀਕ ਹੈ ਠੀਕ ਹੈ ਮੈਡਮ, ਠੀਕ ਠੀਕ ਹੈ ਮੈਡਮ।
ਓਕੇ।
ਤੇ हम रेडी हो चुके हैं और silver play button रहा वो। अब हम जाएंगे गुरुद्वारा साहिब, दुखनिवारण साहिब, वहाँ मत्था टेकेंगे और उसके बाद उस तो बाद
ਉਸ ਤੋਂ ਬਾਅਦ आपने जो वादा किया था वो तोड़ दिया।
ਯਾਰ ਕਚੋਰੀ ਕਿਸੇ ਹੋਰ ਦਿਨ ਖਵਾਉਂਗਾ ਤੈਨੂੰ, ਕਿਉਂਕਿ ਕਚੋਰੀ ਯਾਰ ਕਚੋਰੀ ਤੈਨੂੰ ਯਾਰ ਮੈਂ ਨਾਮ ਭੁੱਲ ਗਿਆ ਬੰਦੇ ਦਾ, ਪਤਾ ਮੈਂ ਸਕੂਲ ਗੱਡੀ ਨਹੀਂ ਆਉਂਦੀ ਉੱਥੇ।
ਯਾਰ ਬੰਦੇ ਦੇ ਕ੍ਰੇਵਿੰਗ ਅੱਜ ਹੋ ਰਹੀ ਹੋਵੇ। ਫਿਰ ਅੱਜ ਲੈ ਚੱਲੋ ਉੱਥੇ।
ਕਿਤਾਬਾਂ ਵਾਲਾ ਬਾਜ਼ਾਰ ਬਹੁਤ ਜ਼ਿਆਦਾ, ਤੂੰ ਪੁੱਛ ਕੇ ਦੇਖ ਕਿਸੇ ਤੋਂ ਵੀ ਵੀ ਕਿਤਾਬਾਂ ਵਾਲਾ ਬਾਜ਼ਾਰ ਕਿੱਥੇ ਹੈ, ਔਰ ਮੋਟਰਸਾਈਕਲ ਮਸਾਂ ਵੜਦਾ ਉੱਥੇ, ਗੱਡੀ ਕਿਵੇਂ ਵੜ ਜਾਏਗੀ।
ਯਾਰ ਦੇਖ ਲਓ, ਮੇਰਾ ਤਾਂ ਜੀ ਅੱਜ ਕਰ ਰਿਹਾ।
ਸੋ ਮੈਂ ਜਿਸ ਟਾਈਮ ਮੈਂ ਸਕੂਲ 'ਚ ਜਿਸ ਟਾਈਮ ਮੈਂ ਸਕੂਲ 'ਚ ਪੜ੍ਹਦਾ ਸੀ ਉਦੋਂ ਮੈਂ ਖਾਂਦਾ ਸੀਗਾ
ਚਲ ਫਿਰ ਕੁਝ ਹੋਰ ਖਵਾ ਦਿਓ ਅੱਜ ਨਾਲ, ਸਨੈਕ ਕੋਈ ਪੇਸਟਰੀ ਨਾਲ ਕੋਈ ਸਨੈਕ ਖਵਾ ਦਿਓ।
ਪੇਸਟਰੀ ਖਾਂਦਾ ਨਾ, ਕੱਲੀ ਪੇਸਟਰੀ। ਚਲ ਠੀਕ ਹੈ, ਜੇ ਕੁਝ ਹੋਰ ਖਵਾਤਾ ਫਿਰ ਉਹ cancel, choice is yours.
Fine.
ਚਲੋ ਠੀਕ ਹੈ, ਪਹਿਲਾਂ ਦੁਖਨਿਵਾਰਨ ਸਾਹਿਬ ਜਾਵਾਂਗੇ, ਫਿਰ ਆਪਾਂ ਇੱਕ ਦੋ ਕੱਪੜੇ ਲੈ ਕੇ ਆਉਣੇ ਜ਼ੂਡੀਓ ਤੋਂ, ਉੱਥੇ ਜਾਵਾਂਗੇ। ਫਿਰ ਉਸ ਤੋਂ ਬਾਅਦ ਤੀਜੇ ਨੰਬਰ ਤੇ ਆਪਾਂ ਕੁਝ ਖਾਣ ਨੂੰ ਲੈ ਕੇ ਆਵਾਂਗੇ, ਫਿਰ ਘਰੇ ਆ ਕੇ ਖਾਵਾਂਗੇ ਫਿਰ ਪੇਸਟਰੀਜ਼।
ਕੁਛ ਕੀ ਪੇਸਟਰੀ ਦੱਸ ਤਾਂ ਦਿੱਤਾ, ਹੋਰ ਕੀ ਤੁਸੀਂ ਬੜੇਵੇ ਲੈ ਕੇ ਆਣੇ ਨੇ? ਸੌਰੀ, ਐ ਦੇਖੀ ਕਿ ਤੁਸੀਂ ਮੈਨੂੰ ਡਰਾ ਲਓਗੇ। ਡਰਦੀ ਡੁਰਦੀ ਕੌਣ ਨਾ ਮੈਂ, ਡਰਾਉਣ ਵਾਲਿਆਂ ਚੋਂ ਆਪਾਂ ਡਰਨ ਡਰਨ ਵਾਲਿਆਂ ਚੋਂ ਨਹੀਂ ਹੈਗੇ, ਡਰਨ ਵਾਲਿਆਂ ਚੋਂ, ਸਮਝ ਗਏ?
ਚਲੋ ਆਪਾਂ ਪਹਿਲਾਂ ਗੁਰਦੁਆਰਾ ਸਾਹਿਬ ਚੱਲੀਏ। ਦਰਸ਼ਨ ਹੋ ਗਏ ਨੇ ਆਪਾਂ ਨੂੰ। ਤੇ ਕਿੱਥੇ ਗਿਆ ਬਟਨ ਆਪਣਾ?
ਆ ਰਿਹਾ।
ਇਹ ਤਾਂ ਸ਼ੁਕਰਾਨਾ ਕਰਨ ਗਏ ਸੀ, ਸ਼ੁਕਰਾਨਾ ਆਪਾਂ ਕਰਤਾ।
ਹਮ ਬਾਬਾ ਜੀ ਦਾ ਸ਼ੁਕਰਾਨਾ ਕਰਨ ਗਏ ਤੇ ਆਪਾਂ ਵੀ ਬਟਨ ਮਿਲਿਆ ਆਪਾਂ ਨੂੰ ਦੂਜਾ।
ਹੂੰ ਸੈਕਿੰਡ ਬਟਨ ਹੈ ਇਹ, ਇੱਕ ਆਪਣੇ ਕੋਲ ਪਿਆ ਪਹਿਲਾਂ, ਚਾਰ ਸਾਲ ਪਹਿਲਾਂ ਆਇਆ ਸੀ ਉਹ, ਇਹ ਸੈਕਿੰਡ ਹੈ, ਸੈਕਿੰਡ ਚੈਨਲ ਦਾ।
ਹਮ
ਤੇ ਬਸ ਬਾਬਾ ਜੀ ਅੱਗੇ ਇਹੀ ਅਰਦਾਸ ਹੈ ਵੀ ਛੇਤੀ ਛੇਤੀ ਗੋਲਡਨ ਵੀ ਆਵੇ ਦੋਨਾਂ ਦਾ, ਹਨਾ।
ਯੈਸ,
ਸਿਲਵਰ ਹੈ, ਦੋ ਗੋਲਡਨ ਇਕੱਠੇ ਆਣ, ਮੈਂ ਕਹਿੰਦਾ
ਮੈਂ ਕਹਿੰਦੀ ਤੀਜੇ ਦਾ ਵੀ ਆ ਜੇ ਨਾਲ।
ਆ ਗਏ।
ਤੀਜੇ ਦਾ। ਤੇ ਚਲੋ ਗੁਰਦੁਆਰਾ ਸਾਹਿਬ ਦਰਸ਼ਨ ਕਰ ਲਏ ਨੇ, ਹੁਣ ਆਪਾਂ ਚੱਲਦੇ ਹਾਂ ਜ਼ੂਡੀਓ, ਬਾਈ ਨੰਬਰ ਹੈ ਉਹ।
Zudio in the house, baby.
ਮੈਂ ਗਿਆ ਨਹੀਂ, ਮੈਂ ਮੈਂ ਗਿਆ ਨਹੀਂ ਅੱਜ ਤੱਕ, ਤੇ ਇਹ ਨਾ ਹੋਵੇ ਵੀ ਉੱਥੇ ਹੋਵੇ ਨਾ ਜ਼ੂਡੀਓ।
Zudio in the house, baby.
ਆ ਸੰਡੇ ਕੋਈ ਚੱਕਰ ਤਾਂ ਨਹੀਂ ਜੁੜੀ ਉਹਦਾ?
ਸੰਡੇ ਨੂੰ ਕੀ ਚੱਕਰ ਹੈ, ਦੇਖ ਲੈਣਾ, ਗੇੜਾ ਕੱਢ ਲੈਣੇ ਇੱਕ, ਅਗਰ ਖੁੱਲਾ ਹੋਇਆ ਤਾਂ ਵੀ ਠੀਕ ਹੈ, ਨਹੀਂ ਖੁੱਲਾ ਹੋਇਆ ਤਾਂ ਵੀ ਠੀਕ ਹੈ।
ਸੰਡੇ ਹੋਇਆ ਮੰਡੇ, ਰੋਜ਼ ਖਾਓ ਡੰਡੇ।
ਕਿਉਂ?
ਤਾਂ ਜੇ ਨਹੀਂ ਖੁੱਲਿਆ ਕੁਛ ਖਵਾ ਲਿਆ, ਉਹੀ ਹੁੰਦਾ। ਹੁਣ ਦਿਲ ਥੋੜੀ ਦੁਖਾਉਣਾ ਆਪਾਂ ਤੁਹਾਡਾ, ਦਿਲ ਦਾ ਵੀ ਤਾਂ ਮਾਨ ਰੱਖਣਾ ਹੈ, ਮਾਨ ਮਾਨ ਰੱਖਣਾ ਹੈ, ਮਾਨ।
ਚਲੋ ਗੱਡੀ ਕੱਢ ਕੇ ਮਿਲਦੇ ਆ, ਥੋੜਾ ਸਪੇਸ ਟਾਈਟ ਹੋ ਰਿਹਾ, ਠੀਕ ਹੈ।
ਓਕੇ। ਅਸਲੀ ਘਰ ਵਾਲਾ ਘਰ ਵਾਲੀ ਆਪਾਂ ਨਹੀਂ, ਅਸੀਂ ਆ।
ਹਾਂ ਕੁੜੀਏ,
ਹੱਥ ਤੋਂ ਦੇ ਲੈ ਕਿਵੇਂ ਫੜੇ ਨੇ।
ਕਿੱਥੇ ਆਏ ਆਪਾਂ?
Judo Zudio judo judo judo.
judo, Zudio, judo judo ਹੀ ਕਵਾਂਗੇ ਅਸੀਂ, ਅਸੀਂ ਜੂਡੋ ਕਵਾਂਗੇ, ਜੂਡੋ ਕਰਾਟੇ।
ਆਬਵੀਅਸਲੀ ਅਗਰ ਕੋਈ ਨਾਮ ਮੇਰੇ ਮੂੰਹ ਤੇ ਚੜ ਗਿਆ ਤਾਂ ਫਿਰ ਉਹ ਸਿੱਧਾ ਤਾਂ ਕਦੇ ਵੀ ਨਹੀਂ ਨਿਕਲ ਸਕਦਾ, ਹਮੇਸ਼ਾ ਪੁੱਠਾ ਹੀ ਨਿਕਲੇਗਾ।
ਚਲੋ ਤੇ ਮੈਂ ਇਹ ਦੱਸ ਰਿਹਾ, ਇਹ ਪੈੜਾ ਉੱਥੋਂ ਲਿਆ ਸੀਗਾ ਕਰੋਮਾ ਚੋਂ, ਇਹਨਾਂ ਨੇ ਦੇਖਿਆ ਨਹੀਂ ਸੀ ਨਾ, ਮੈਂ ਹੀ ਮਿਹਨਤ ਮੁਸ਼ੱਕਤ ਕਰੀ ਸੀ, ਆਊਟ ਆਫ ਸਟਾਕ ਸੀ ਆਈਪੈਡ। ਚਲੋ ਚਲੋ ਕੱਪੜੇ ਦੇਖ ਲਈਏ, ਪਸੰਦ ਆਉਂਦੇ ਨੇ ਅਗਰ। ਲੈ ਬਟਨ ਆਇਆ ਮੇਰੇ
ਹਾਈ, ਇਹ ਆਪਣੇ ਛੋਟੇ ਛੋਟੇ ਫੈਨ। ਕਿੱਥੋਂ ਹੋ ਤੁਸੀਂ? ਪਟਿਆਲੇ ਤੋਂ ਹੀ ਹੋ? ਓਕੇ।
america ਤੋਂ ਆਏ।
ਤੇ ਤੁਸੀਂ ਕਿੱਥੋਂ ਸਰ?
ਕੈਲੀਫੋਰਨੀਆ।
ਕੈਲੀਫੋਰਨੀਆ, ਓਕੇ, ਠੀਕ ਹੈ। ਤੇ ਇਹ ਆਪਾਂ ਨੂੰ ਮਾਲ 'ਚ ਮਿਲੇ ਨੇ। ਹਾਈ ਕਿਊਟੀ ਪਾਈ।
आपका नाम क्या है?
ਕਿੰਨੇ ਟਾਈਮ ਤੋਂ ਆਏ
बाबू।
ਬਾਬੂ।
ਚਾਲੀ ਸਾਲ ਤੋਂ ਮੈਂ ਯੂ ਐਸ ਏ।
ਚਲੋ ਬਾਏ ਕਰ ਦੋ। Bye bye.
ਲੈਣ ਇੱਕ ਇੱਕ ਸ਼ਰਟ ਇੱਕ ਪੈਂਟ ਲੈਣ ਆਏ ਸੀ, ਝੋਲਾ ਭਰ ਲਿਆ ਕੁੜੀ ਨੇ।
ਚਲਿਏ। ਲੈਣਾ ਤਾਂ ਹੋਰ ਵੀ ਆਵਾਂਗੇ ਕੱਲ ਨੂੰ ਹੋਰ, ਕੱਲ ਜਾਂ ਪਰਸੋਂ। ਬਹੁਤ ਸਾਰੀਆਂ ਦੋ ਤਿੰਨ ਡਰੈਸਿਸ ਦੇਖੀਆਂ ਨੇ ਮੈਂ, ਤੇ ਉਹ ਵਾਲੀ ਡਰੈਸਿਸ ਲੈਣ ਆਵਾਂਗੇ ਆਪਾਂ।
ਠੀਕ ਆ ਠੀਕ ਆ, ਹੁਣ ਚੱਕ ਲਈ ਗੱਡੀ, ਚਲੋ ਚੱਲੀਏ ਯਾਰ।
ਯੈਸ ਸ਼ੋਰ।
ਨੇਰਾ ਕਰਕੇ ਆਏ ਆ, ਨੇਰਾ ਕਰ ਲਿਆ ਸੀ, ਦਿਨ ਚ ਆਏ ਸੀ, ਨੇਰਾ ਕਰ ਲਿਆ ਪੂਰਾ, ਲਾਈਟਾਂ ਲੱਗ ਗਈਆਂ।
ਕੰਮ ਉੱਤੇ ਕਰੀ ਜਾਂਦੇ।
ਲੋ ਜੀ, ਪੇਸਟਰੀ ਲੈਣ ਗਏ ਸੀ ਤੇ ਕੇਕ ਲੈ ਕੇ ਆਏ ਆ।
ਕਹਿੰਦਾ ਉਹ ਸ਼ਾਪ ਵਾਲਾ, ਕਹਿੰਦਾ ਉਹ ਜੱਗੀ ਵਾਲਾ ਕਹਿੰਦਾ ਕਿ ਕੀ ਨਾਮ ਕੀ ਲਿਖਣਾ? ਮੈਂ ਕਿਹਾ ਕੁਛ ਵੀ ਨਹੀਂ। ਉਹ ਦੇਖਿਓ, ਹੈਪੀ ਬਰਥਡੇ ਦਾ ਪਾਤਾ ਸੀ, ਹੈਪੀ ਬਰਥਡੇ ਦਾ ਪਾਤਾ, ਉਲਟਾ ਲਾਇਆ ਹੋਇਆ।
ਪਤਾ
ਬਟ
ਲਿਖਿਆ ਲੈਂਦੇ ਫਿਰ ਉਹਦੇ ਤੇ ਹੈਪੀ ਬਰਥਡੇ ਮੰਮੀ। ਹੋਰ ਦੋ ਦਿਨ ਤਿੰਨ ਦਿਨ ਐਡਵਾਂਸ ਤੇ ਕੱਟ ਲੈਂਦੇ ਪਰਾਂ।
ਮੰਮੀ ਦੇ ਦੱਸਣ ਦਾ ਸਟਾਈਲ ਦੇਖ ਰਹੇ ਹੋ ਅਸੀਂ ਵੀ ਮੇਰਾ ਬਰਥਡੇ ਆਉਣ ਵਾਲਾ।
ਕਿਉਂ ਅਸੀਂ ਤੁਹਾਡੇ ਨਵਾਂ ਲਿਆਵਾਂਗੇ। ਦਿਖਾਇਓ, ਦਿਖਾਇਓ, ਆ ਦੇਖਿਓ ਮਾਰੇ ਉਧਰ, ਹੈਪੀ ਬਰਥਡੇ।
ਲੈ ਨੌ ਇੰਨਾ
ਚਲੋ ਅਸੀਂ ਹੁਣ ਘਰ ਜਾ ਕੇ ਮਿਲਦਾ, ਬਹੁਤ ਜ਼ਿਆਦਾ ਥੱਕੇ ਹੋਏ ਆ, ਮੈਂ ਐਡੀਟਿੰਗ ਕਰਨੀ ਹੈ ਜਾ ਕੇ, ਠੀਕ ਹੈ।
ਤੁਹਾਡੇ ਬਰਥਡੇ ਵਾਲੇ ਦਿਨ
ਸੀ you at home ਪਹੁੰਚ ਕੇ।
tomorrow
ਇਹ ਤੇ ਲਿਖਾ।
ਲੋ ਜੀ, ਕੇਕ ਦਾ ਡੱਬਾ ਬੜਾ ਸੋਹਣਾ ਯਾਰ, ਰਹਿਣੀ ਦੋ ਖੋਲਣ ਨੂੰ।
ਡੱਬਾ ਸਾਂਭ ਲਾਂਗੇ ਆਪਾਂ, ਕੇਕ ਖਾ ਲਾਂਗੇ। ਉਹ ਲੱਗ ਗਈ ਨਜ਼ਰ।
ਆ ਗਈ, ਕਰਤਾ ਕਰਤਾ ਕੰਮ ਉਹੀ। ਚਾਚਾ ਵਾਓ, ਪਹਿਲੀ ਵਾਰ ਖਾ ਰਹੇ ਹਾਂ ਅਸੀਂ ਬਲੂਬੇਰੀ ਕੇਕ, ਪ੍ਰੀਤ ਨੇ ਖਾਇਆ ਹੋਇਆ।
ਮੈਂ ਪੇਸਟਰੀ ਖਾਈ ਹੋਈ ਆ ਬਲੂਬੇਰੀ, ਬਲੂਬੇਰੀ ਦੀ।
ਮੰਮੀ ਕਿਵੇਂ ਦੇਖ ਰਹੀ ਹੈ?
ਮੈਂ ਦੇਖ ਰਹੀ ਵੀ ਕਹੇ ਪਿੰਕ ਜਿਹੇ ਰੰਗ ਦਾ ਲੈ ਬਲੂ ਦਾ।
ਚਲੋ ਕੱਟੋ ਦੋਨੋਂ।
ਬਲੂਬੇਰੀ ਹੈ, ਬਲੂਬੇਰੀ, ਬਲੂਬੇਰੀ ਇਨ ਦਾ ਹਾਊਸ।
ਅਸੀਂ ਰਸੋਈ 'ਚ ਖੜ ਕੇ ਕੱਟ ਰਹੇ ਹਾਂ, ਅਸੀਂ ਰਸੋਈ ਛੱਡ ਕੇ ਕੱਟ ਰਹੇ ਹਾਂ ਕਿਉਂ?
ਇਹ ਕਾਹਦੀ ਖੁਸ਼ੀ ਚ ਦੱਸ ਤੂੰ ਕਾਹਦੀ ਖੁਸ਼ੀ ਚ ਹੈ?
ਕਿਉਂਕਿ ਅਸੀਂ ਬਹੁਤ ਥੱਕੇ ਹੋਏ ਹਾਂ।
ਕਿਉਂਕਿ ਅਸੀਂ ਬਹੁਤ ਥੱਕੇ ਪਏ ਆ, ਸਾਡੀ ਹੁਣ ਕਿਤੇ ਬੈਠਣ ਦੀ ਇੱਛਾ ਨਹੀਂ ਹੋ ਰਹੀ ਮਨ ਦੀ।
ਸੋ silver play button ਆਪਾਂ ਅੰਦਰ ਰੱਖ ਲਿਆ, ਟੰਗਾਂਗੇ ਕੱਲ ਨੂੰ, ਤੁਹਾਨੂੰ ਦਿਖਾ ਦਾਂਗੇ ਅਗਲੇ ਵਲੌਗ 'ਚ ਵੀ ਆਪਾਂ ਕਿੱਥੇ ਟੰਗਿਆ, ਠੀਕ ਹੈ।
ਆਜਾ ਗੁੱਡੂ, ਤਿੰਨ ਜਾਣੇ ਹੱਥ ਲਾ ਕੇ।
ਇਹ ਬਟਨ ਦੀ ਖੁਸ਼ੀ ਚ ਹੈ
ਤੁਸੀਂ ਲਾਓ ਹੱਥ,
ਇੱਕ
ਕੇਕ।
ਤੁਸੀਂ ਲਾਓ ਦੋਨੋਂ ਹੱਥ।
ਹਾਂ, ਤੁਹਾਡੇ ਜਨਮ ਦਿਨ ਦੀ ਖੁਸ਼ੀ ਤਾਂ ਬਿਲਕੁਲ ਵੀ ਨਹੀਂ।
ਕੱਟੋ ਕੱਟੋ,
ਮੇਰਾ ਜਨਮ ਦਿਨ ਵੀ ਹੈ ਭਾਈ, ਮੈਂ ਐਡਵਾਂਸ ਹੀ ਕੱਟ ਰਹੀ ਹਾਂ ਕੇਕ, ਸਾਰਿਆਂ ਨੂੰ ਕਹਿ ਰਹੀ ਹਾਂ ਵੀ ਨਹੀਂ, ਐਵੇਂ ਨਹੀਂ, ਜਿਹਦਾ ਜਨਮ ਦਿਨ ਤਾਂ ਉਹ ਕਰੇ ਅਗਲਾ।
ਐਵੇਂ ਕਿਵੇਂ ਐਡਵਾਂਸ ਚ ਕੱਟ ਰਹੀ? ਉਧਰ ਨਵਾਂ ਕੇਕ ਆਏਗਾ ਕੋਈ ਨਾ। ਜਿਹਦਾ ਜਿਹਨੇ ਕੇਕ ਖਾਣਾ ਉਹਨੂੰ ਪੁੱਛੋ।
ਚੱਲ ਕੱਟੋ,
ਨਹੀਂ ਹੈਪੀ ਬਰਥਡੇ
ਐ ਗੁੱਡਾ ਹੱਥ ਲਾ,
ਕੋਈ ਨਾ ਕੋਈ, ਤਿੰਨ ਤਿੰਨੋਂ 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 ਦੋਨੋਂ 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 ਦੋਨੋਂ,
ਆਇਆ, ਹੈਪੀ ਬਰਥਡੇ।
ਹੱਥ ਹੱਥ ਲਾ ਗੁੱਡੂ। ਹੈਪੀ ਬਰਥਡੇ ਨਹੀਂ ਹੈਗਾ ਮੰਮਾ,
ਮੇਰਾ ਤਾਂ ਹੈ ਨਾ।
ਫਿਰ ਮੈਂ ਨਹੀਂ ਕਰਦੀ ਤੁਸੀਂ ਹੈਪੀ ਬਰਥਡੇ ਦਾ ਕੱਟਣਾ, ਹੈਪੀ ਬਰਥਡੇ ਦਾ ਨਹੀਂ ਕੱਟਣਾ।
ਚੱਲ ਚੱਲ
Happy birthday to you, happy birthday to
happy birthday ਬਿਲਕੁਲ ਵੀ ਨਹੀਂ।
ਇਧਰ ਦੇਖੋ,
happy birthday to me ਕਰ ਦੇ।
ਮੰਮੀ ਤੁਹਾਡਾ ਕੇਕ ਉਦੋਂ ਤੋਂ ਜਿੰਨਾ ਮਰਜ਼ੀ ਹੈਪੀ ਬਰਥਡੇ ਕਰ ਲਓ, ਤੁਹਾਡਾ ਕੇਕ ਆਣਾ ਹੀ ਆਣਾ ਉਦੋਂ, ਜਿੰਨਾ ਮਰਜ਼ੀ
ਹੈਪੀ ਬਰਥਡੇ ਟੂ ਮੀ।
ਖਾ ਕੇ ਦੱਸੋ ਕੈਸਾ ਹੈ, ਖਾ ਕੇ ਦੱਸੋ ਕੈਸਾ ਹੈ।
ਬਚਾ ਕਰ ਲਓ ਤੁਸੀਂ।
ਟੇਸਟੀ ਹੈ?
ਬਹੁਤ ਗੁੱਡ।
ਕਰੀਮ ਕਰੀਮ ਤਾਂ ਨਹੀਂ ਲੱਗਦੀ ਕੱਲੀ?
ਹੂੰ ਹੂੰ
ਬ੍ਰੈਡ ਵੀ ਹੈਗਾ?
ਚਮਚੇ ਨਾਲ ਚਮਚਾ।
ਚਲੋ ਇਹ ਵਲੌਗ ਇੱਥੇ ਖਤਮ ਕਰਦੇ ਹਾਂ ਆਪਾਂ। ਜਿਹਨੂੰ ਜਿਹਨੂੰ ਇਹ ਵਲੌਗ ਵਧੀਆ ਲੱਗਿਆ ਉਹ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਚੈਨਲ ਨੂੰ
ਸਬਸਕ੍ਰਾਈਬ ਕਰ ਦਿਓ।
ਤੇ ਬੈਲ ਆਈਕਨ ਦੱਬ ਕੇ ਆਲ ਤੇ ਕਰ ਲਿਓ, ਠੀਕ ਹੈ?
ਦਿਓ।
ਚਲੋ ਮਿਲਦੇ ਹਾਂ ਅਗਲੇ ਵਲੌਗ 'ਚ। Bye bye.
Bye.